ਫਤੇਗੜ ਚੋੜੀਆਂ ਨਜ਼ਦੀਕ ਮੀ ਨਾਲ ਗਰੀਬ ਕਿਸਾਨ ਦਾ ਘਰ ਹੋਇਆ ਢਹਿ ਟੇਰੀ ਗਵਾਂਡੀਆਂ ਨੇ ਘਰ ਵਿੱਚ ਦਿੱਤਾ ਆਸਰਾ ਪੀੜਿਤ ਕਿਸਾਨ ਅਤੇ ਗਵਾਂਡੀ ਨੇ ਮਦਦ ਲਈ ਲਗਾਈ ਗੋਹਾਰ ਕੀ ਨਾ ਹਿੱਟਾ ਅਨੰਦ ਸਿੰਘ ਜੀ ਮਕਾਨ ਸਾਰਾ ਤੁਹਾਡਾ ਬਰਸਾਤ ਦੇ ਕਾਰਨ ਡਿੱਗ ਗਿਆ ਇਹ ਕਿੰਨਾ ਕੁ ਨੁਕਸਾਨ ਆਇਆ ਹੈ ਨੁਕਸਾਨ ਦਾ ਵਾਵਾ ਹੋ ਗਿਆ ਸਾਰਾ ਨੁਕਸਾਨ ਹੀ ਹੋ ਗਿਆ ਤੁਹਾਨੂੰ ਸਾਰੇ ਡੱਬਿਆ ਗਿਆ ਤੇ ਰਹਿਣ ਲਈ ਛੱਤ ਵੀ ਨਹੀਂ ਰਹੀ ਤੇ ਬਾਕੀ ਡੰਗਰ ਬਚਾ ਵੀ ਨਾ ਲੰਬੇ ਕਰਕੇ ਬੰਬੂ ਲੈ ਕੇ ਅਧਿਕਾਰੀ ਹਾਂਜੀ ਇਹ ਕਿੰਨਾ ਡਿੱਗ ਗਿਆ ਪਾਸੋਰਡ ਦੇਖ ਪਿਆ ਸਾਰਾ ਹਾਂਜੀ ਰਾਤੀ ਨਹੀਂ ਆ 5 ਤਰੀਕ ਦਾ ਡਿੱਗ ਪਿਆ ਅੰਦਰ ਨਹੀਂ ਆ ਤਾਲੀਆਂ ਡਿੱਗੀਆਂ ਨੇ ਹਾਂ ਇਹ ਕੱਲ ਕੱਲ ਡਿੱਗੀਆਂ ਨੇ ਕੋਈ ਕੰਦਰ ਕੋਈ ਦੇਖ ਪਿਆ ਤੇ ਕੋਈ ਕੱਲ ਹੀ ਸਾਰੀਆਂ ਡਿੱਗੀਆਂ ਨੇ ਕੱਲ ਹਾਂਜੀ ਜਾਨੀ ਨਕਸਾ ਤੋਂ ਬਚਾਵਾ ਹੋ ਗਿਆ ਹਾਂਜੀ ਜਾਨੀ ਜੋ ਨਕਸਾ ਤੋਂ ਬਚਾਵਾ ਹੋ ਗਿਆ ਉਦੋਂ ਅਸੀਂ ਬਾਹਰ ਹੀ ਸਾਂ ਇੱਥੇ ਹੀ ਛੰਦ ਜਿਹੜਾ ਦੇਖ ਕੋਈ ਨਹੀਂ ਸਕਦਾ ਹਾਂਜੀ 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 ਕੋਈ ਦਾਨੀ ਸੱਜਾ ਹੋਵੇ ਕੋਈ ਗਰੀਬ ਦੀ ਮੱਤ ਕਰੇ ਕੋਈ ਹੋ ਜਾਵੇ ਤੇ ਕਰਦੇ ਗਰੀਬ ਦੀ ਮਤ ਤੇ ਠੀਕ ਹੀ ਹੈ ਚਾਹੀ ਗੱਲਾਂ ਮੈਨੂੰ ਦੋਰੇ ਕੋਈ ਵਸਨਾਰੀ ਗੱਲ ਹੋ ਜਾਈ ਮੇਰੀ ਮੇਰੇ ਵਸਨਾਂ ਮੁਸ਼ਕਲਿਆ ਸਰਕਾਰ ਕੋ ਮੰਗ ਕਰਦੇ ਹਾਂਜੀ ਸਰਕਾਰ ਕੋ ਵੀ ਇਹੋ ਮੰਗਿਆ ਵੀ ਮੇਰੇ ਮਤ ਕਰਨ ਕੋਈ ਅਕਰ ਇਹ ਨਾਲ ਜੀ ਦਾ ਮੇਰਾ ਨਾਮ ਮਰਦੀਪ ਸਿੰਘ ਹੈ ਪਿੰਡ ਵੀਰਾਂ ਤੇਜਾ ਤਹਿਸੀਲ ਫੋਦੇਗੜ ਚੋੜੀਆਂ ਜਿਲ੍ਹਾ ਗਦਾਸਪੁਰ ਸਾਡੇ ਗਵਾੜ ਸੀਗੇ ਤੇ ਇਹਨਾਂ ਦੀ ਅਰਜ਼ੀ ਲੱਗੀ ਇਹਨਾਂ ਦਾ 28 ਤਰੀਕ ਨੂੰ ਪਹਿਲਾ ਡੱਗਾ ਸੀ ਬੰਡਾ ਪਛਵਾ ਵਾਲਾ ਤੇ ਜਿਹੜੀ ਕੱਲ 1 ਸਤੰਬਰ ਨੂੰ ਬਰਸਾਤ ਹੋਈ ਆ ਉਹਦੇ ਨਾਲ ਸਾਰੀ ਰਸੋਈ ਇਹਦਾ ਰਹਿਣ ਵਾਲਾ ਜਿਹੜਾ ਕਮਰਾ ਵਾ ਤੇ ਇਧਰ ਦੁਜੇ ਇੱਕ ਕਮਰਾ ਭਰੇ ਆ ਜਿ ਸਮਾਨ ਸੋਣ ਪਿਆ ਆ ਜਿਹੜਾ ਪੜੋਲਾ ਦਾਣੇ ਵਾਲਾ ਟੇਟੀ ਕੱਪਣੇ ਕੁੱਪਣੇ ਵਾਲੀ ਉਹ ਸਾਰੀ ਥੱਲੇ ਆ ਗਈ ਆ ਇਹਨੂੰ ਮਾਂ ਬਚਾਇਆ ਅਸੀਂ ਕਹਿ ਗਏ ਤੇ ਵਿਚਾਰਾ ਭੱਜ-ਭੱਜ ਜਾਂਦਾ ਥੱਲੇ ਰਾਤ ਆਉਂਦਾ ਮੈਂ ਇੱਥੇ ਸੌਣਾ ਅਸੀਂ ਕਹਾਂ ਨਾ ਰਾਤ ਆਉਂ ਰਾਤ ਫੇੜ ਡਿੱਗ ਪਿਆ ਬੰਡਾ ਤੇ ਐਂ ਤੇ ਸਰਕਾਰ ਗਾੜੀ ਇਹ اپੀਲ ਕਰਦੇ ਆ ਵੀ ਬਹੁਤ ਗਰੀਬ ਕਿਸਾਨ ਆ ਇਹ ਕਿਸਾਨ ਦੀ ਮਾਂ ਫੜੀ ਜਾਵੇ ਜੇ ਕੋਈ ਸਮਾਜ ਸੇਵੀ ਸੰਸਥਾ ਦਾਨੀ ਸੱਜਣ ਉਹ ਮਤ ਕਰਨੇ ਅਸਲ ਰੱਬ ਵਸਦਾ ਦਾਨੀ ਸੰਸਥਾਵਾਂ ਦੇ ਵਿੱਚ ਇੱਥੇ ਮਤ ਕਰਨ ਦੀ ਲੋੜ ਐ ਇਹਦੀ ਕਿਉਂ ਇਹ ਗਰੀਬ ਕਿਸਾਨ ਆ ਇਹਦਾ ਘਰ ਵੀ ਟੈਢੇ ਦੀ ਹੋ ਗਿਆ ਸਾਰਾ ਪਸ਼ੂਆਂ ਦਾ ਬਰਾਂਡਾ ਜਿਹੜਾ ਉਹ ਵੀ ਸਾਰਾ ਢਹਿ ਗਿਆ ਵਾ ਪਸ਼ੂ ਇਹਨੇ ਕਿਸੇ ਦੇ ਘਰ ਵਧੇ ਜਾ ਕੇ ਚਾਰਾ ਵੀ ਨਹੀਂ ਦਾ ਰਿਹਾ ਨੀਵੇਂ ਥਾਂ ਤੇ ਪੱਠੇ ਸੀ ਬੀਜੇ ਉਹ ਵੀ ਸਾਰੇ ਖਰਾਬ ਹੋ ਗਏ ਆ ਇਹ ਅਸੀਂ ਬੇਨਤੀ ਕਰਦੇ ਆ ਸਰਕਾਰ ਨੂੰ ਇਹਦਾ ਦੁਬਾਰਾ ਘਰ ਬਣਾ ਕੇ ਦਿੱਤਾ ਜਾਵੇ ਤੇ ਦਾਨੀ ਸੱਜਣਾ ਨੂੰ ਵੀ ਇੱਥੇ ਮਤ ਕਰਨ ਦੀ ਲੋੜ ਆ ਅਸਲ ਤੇਰੀ ਲੋਕੇਸ਼ਨ ਦੱਸ ਦੋ ਲੋਕੇਸ਼ਨ ਇਹ ਅਸਲ ਡੇਰੇ ਜਿਹੜੇ ਆ ਹੈਗੇ ਆ ਪਿੰਡ ਵੀੜਾ ਤੇ ਜਾ ਹਲਕਾ ਫੜੇਗੜ ਤੂੜੀਆਂ ਦੇ ਵਿੱਚ ਪੈਂਦਾ ਵਾ ਤਹਿਸੀਲ ਫੜੇਗੜ ਤੂੜੀਆਂ ਤੇ ਫੜੇਗੜ ਤੂੜੀਆਂ ਤੋਂ ਡੇਰਾ ਬਾਬਾ ਲਾਨਕਾ ਰੋਡ ਦੇ ਉੱਤੇ ਪਿੰਡ ਪੈਂਦਾ ਅੱਡਾ ਪੈਂਦਾ ਡੋਗਰ ਖੂਸਰ ਉਥੋਂ ਚੜ੍ਹਦੇ ਪਾਸੇ ਡੇਰੇ 10-12 ਕਿੱਲੇ ਰਗਵਾਇ ਕਿਲੋਮੀਟਰ ਪੈਂਦਾ ਵਾ ਰੋਡ ਤੋਂ 1 ਕਿਲੋਮੀਟਰ ਹਟਵਾ ਚੜਦੇ ਪਾਸੇ ਖੂਸਰ ਪਿੰਡ ਦੇ ਇਹਦਾ ਨਾਮ ਇਹਦਾ ਨਾਮ ਹੈ ਗਾਜੀ ਨੰਦ ਸਿੰਘ ਸਨ ਉਸ ਬੁੱਧ ਸਿੰਘ ਤੇ ਦੁਬਾਰਾ ਫੇਰ ਬੇਨਤੀ ਕਰਦੇ ਆਂ ਦਾਨੀ ਸੱਜਣਾ ਨੂੰ ਦੇਸ਼ਾਂ ਵਿਦੇਸ਼ਾਂ ਸਾਡੇ ਬਹੁਤ ਦਾਨੀ ਸੱਜਣ ਨੇ ਇੱਕ ਉਹਨਾਂ ਵਾਸਤੇ ਤੇ ਕੁਝ ਵੀ ਨਹੀਂ ਗਰੀਬ ਦਾ ਘਰ ਮੂਣਾ ਇੱਕ ਦਿਨ ਦੀ ਇੱਕ ਦਿਹਾੜੀ ਦੀ ਜਿਹੜੀ ਕਮਾਈ ਹੈ ਨਾ ਉਹ ਇਹਨੂੰ ਗਰੀਬਾਂ ਨੂੰ ਦੇ ਦੇਣਾ ਇਹਦਾ ਦੁਬਾਰਾ ਫੇਰ ਘਰ ਬਣ ਸਕਦਾ ਤੇ ਪਿਛਵਾ ਵਾਸਤੇ ਵੀ ਇਹਦਾ ਇਹਦਾ ਛੱਡ ਉਹ ਮੰਗੇ ਇਸੇ ਇਹਦੀ ਕੋਈ ਜ਼ਮੀਨ ਨਹੀਂ ਹੈਗੀ ਸਿਰਫ ਇਹਦਾ ਗੁਜ਼ਾਰਾ ਪਸ਼ੂਆਂ ਤੋਂ ਚੱਲਦਾ ਵਾ ਤੇ ਉਹ ਵੀ ਇਹਦਾ ਢਹ ਢੇਰੀ ਹੋ ਗਿਆ ਸਾਰਾ ਅਸੀਂ ਤੇ ਗਵੰਡੀਆਂ ਸੰਮਣ ਤੋਂ ਪਤਾ ਹੈ ਗਰੀਬ ਹੈ ਇੱਥੇ ਅਸਲ ਕੌਨ ਕਰਨ ਦੀ ਲੋੜ ਜਿਹੜੀ ਹੈ ਇੱਥੇ ਆ